ਹੁਨਰ ਇਸ ਕਦਰ ਦਾ ਹੈ ਕਿ ਜਿਹੜੀ ਤਸਵੀਰ ਤੁਸੀਂ ਕਹੋ ਉਸੇ ਤਰੀਕੇ ਦੀ ਤਸਵੀਰਾਂ ਤਿਆਰ ਕਰ ਦਿੰਦਾ ਹੈ।
ਆਰਟਿਸਟ ਦੇ ਦੀ ਪੇਂਟਿੰਗ ਦੇਖਦਾ ਸੀ ਨਾ, ਅਤੇ ਮਨ ਦੇ ਵਿੱਚ ਇੱਕ ਉਭਾਰ ਜਿਹਾ ਪੈਦਾ ਹੁੰਦਾ ਕਿ ਯਾਰ ਮੈਂ ਵੀ ਆਰਟਿਸਟ ਬਣਾਂਗਾ ਵੱਡਾ ਹੋ ਕੇ, ਹੈ ਨਾ। ਅਤੇ ਪੜ੍ਹਾਈ ਦੇ ਨਾਲ ਨਾਲ ਹੀ ਮੈਨੂੰ ਮੈਂ ਮਤਲਬ ਸ਼ੌਂਕ ਪੈ ਗਿਆ, ਮੈਂ ਇਹ ਵੀ ਕਰਦਾ ਰਿਹਾ, ਸ਼ੀਟਾਂ ਛੋਟੀਆਂ ਛੋਟੀਆਂ ਲੈ ਕੇ ਮੈਂ ਬਣਾਉਂਦਾ ਰਿਹਾ, ਡਰਾਇੰਗ ਲੈ ਕੇ ਬਣਾਉਂਦਾ ਰਿਹਾ, ਜਾਂ ਜੇ ਕਿਸੇ ਵੇਲੇ ਨਹੀਂ ਲਈ ਜਾਣੀ ਤਾਂ ਫਿਰ ਮੈਂ ਆਪਣੀਆਂ ਕਾਪੀਆਂ 'ਤੇ ਹੀ ਲਾਈਨਾਂ ਵਾਲੀਆਂ ਕਾਪੀਆਂ 'ਤੇ ਹੀ ਸ਼ੁਰੂ ਕਰਤਾ।
ਇਹ ਇਹ ਤਸਵੀਰ ਕਿਹੜੀ ਬਣਾ ਰਹੇ ਤੁਸੀਂ?
ਇਹ ਸਰ ਅੱਜ ਕੱਲ੍ਹ ਮਸ਼ਹੂਰ ਚੱਲ ਰਹੀ ਜੇ ਮੋਨਾਲੀਜ਼ਾ, ਮਤਲਬ ਕੁੰਭ ਦੇ ਮੇਲੇ ਵਿੱਚ ਮਾਡਲ ਬਣੀ ਜੇ, ਅਤੇ ਉਹਨਾਂ ਦੀ ਤਸਵੀਰ ਬਣਾ ਰਿਹਾ ਜੀ।
ਹਾਂ, ਠੀਕ।
ਸਰ ਸਟਾਰਟਿੰਗ ਤੋਂ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਸ਼ੁਰੂ ਕੀਤੀ ਸੀ ਛੋਟੇ ਹੁੰਦੇ ਤੋਂ ਹੀ।
ਅੱਛਾ।
ਹਾਂਜੀ, ਉਹਨਾਂ ਦੇ ਪਰਨਾ ਬਣਾਉਣਾ, ਨੱਕ ਅੱਖਾਂ ਜਦੋਂ ਬਣਾਉਣੀਆਂ ਤਾਂ ਮੈਨੂੰ ਲੱਗਣਾ ਵੀ ਯਾਰ ਮੈਂ ਬਣਾ ਸਕਦਾ, ਆਪਣੇ ਆਪ ਤੋਂ ਹੀ ਇੱਕ ਕੋਨਫੀਡੈਂਸ ਜਾਗਦਾ ਹੁੰਦਾ ਸੀ। ਪਰ ਉਹ ਮੈਨੂੰ ਕਹਿੰਦੇ ਸੀ ਨਹੀਂ ਸਹੀ ਨਹੀਂ ਬਣੀ, ਸਹੀ ਨਹੀਂ ਬਣੀ, ਅਤੇ ਮੈਂ ਆਪਣੇ ਆਪ ਨੂੰ ਹੋਰ ਨਿਖਾਰਨ ਵਾਸਤੇ ਹੋਰ ਬਣਾਇਆ ਕਰਨੀਆਂ, ਅਤੇ ਇਸੇ ਤਰ੍ਹਾਂ ਕਰਕੇ ਕਰਦੇ ਅਤੇ ਹੱਥ ਵਿੱਚ ਵਾਹਿਗੁਰੂ ਜੀ ਨੇ ਕਲਾ ਪਾ ਤੀ। ਨਹੀਂ ਤਾਂ ਮੈਂ ਪੜ੍ਹ ਨਹੀਂ ਪਾਇਆ ਆਪਣੀਆਂ ਮਜਬੂਰੀਆਂ ਕਾਰਨ, ਅਤੇ ਫਿਰ ਮੈਂ ਇੱਦਾਂ ਹੀ ਘਰੇ ਬਣਾਉਣ ਡਿਆ ਪਿਆ, ਨਾਲ ਨਾਲ ਮਜ਼ਦੂਰੀ ਮਿਹਨਤ ਮਜ਼ਦੂਰੀ ਕਰਦੀ ਜੇ, ਕਿਉਂਕਿ ਰੈਗੂਲਰ ਹੀ ਇਹ ਕੰਮ ਆਉਂਦਾ ਨਹੀਂ ਆ ਸਾਨੂੰ।
ਤੁਸੀਂ ਤੁਹਾਡੇ ਕੋਲ ਹੁਨਰ ਵੀ ਹੈਗਾ, ਤੁਸੀਂ ਪੜ੍ਹੇ ਲਿਖੇ ਵੀ ਹੋ, ਤੇ ਫਿਰ ਵੀ ਤੁਹਾਨੂੰ ਮਜ਼ਦੂਰੀ ਕਰਨੀ ਪੈ ਰਹੀ।
ਸਰ ਕੀ ਦੱਸੀਏ, ਇੱਦਾਂ ਹੀ ਭੱਜ ਦੌੜ ਨਹੀਂ ਹੁੰਦੀ ਜਾਂ ਬੰਦਾ ਬਾਹਰ ਅੰਦਰ ਜਾ ਕੇ ਕਿਸੇ ਨੂੰ ਮਿਲੇ, ਹੈ ਨਾ, ਘਰ ਘਰ ਦੀਆਂ ਮਜਬੂਰੀਆਂ ਕਾਰਨ ਉੱਥੇ ਕਿ ਦੱਬੇ ਆ, ਅਤੇ ਬਸ ਫਿਰ ਇੱਕ ਤਾਂ ਬਾਲਟਾ ਹੀ ਨਜ਼ਰ ਆਉਂਦਾ ਵੀ ਇਹੋ ਢੋ ਲਈਏ, ਫਿਰ ਕੀ ਕਰਨਾ ਜੀ ਹੋਰ। ਇਨਸਾਨ ਆਏ ਜ਼ਿੰਦਗੀ 'ਚ ਇੱਦਾਂ ਦੇ ਜਿੰਨ ਜਿਹੜੇ ਕਹਿੰਦੇ ਸੀ ਕਿ ਯਾਰ ਅਸੀਂ ਤੇਰੇ ਜੋਹਰੀ ਹਾਂ, ਅਸੀਂ ਤੈਨੂੰ ਪਰਖ ਲਿਆ, ਅਸੀਂ ਤੈਨੂੰ ਅਗਾਂਹ ਖੜਾਂਗੇ, ਪਰ ਪਤਾ ਨਹੀਂ ਸਾਰੇ ਟਾਈਮ ਦੇ ਟਾਈਮ ਆ ਕੇ ਫਿਰ ਪਿਛਾਂਹ ਹਟ ਗਏ, ਕੀ ਮੇਰੀ ਕੋਈ ਕਿਸਮਤ ਦੇ ਵਿੱਚ ਜਾਂ ਕੋਈ ਫਰਕ ਹੋਵੇ। ਗੁਰਦੁਆਰਿਆਂ ਵਿੱਚ ਜਾ ਕੇ ਲਾਈਵ ਪੇਂਟਿੰਗਾਂ ਬਣਾਉਂਦਾ ਜੇ ਸਟੈਂਡ ਲਾ ਕੇ। ਮੇਰੇ ਨਾਲ ਇੱਕ ਕਾਸ਼ਦੀਪ ਲੜਕਾ, ਮੇਰੇ ਮਾਮਾ ਜੀ ਦਾ ਬੇਟਾ ਵਾ, ਉਹ ਹੁੰਦਾ ਜੀ, ਉਹ ਵੀ ਬਹੁਤ ਵਧੀਆ ਕਲਾਕਾਰ ਆ। ਅਸੀਂ ਦੋਵੇਂ ਜਾ ਕੇ ਮਤਲਬ ਇਹ ਪੇਂਟਿੰਗਾਂ ਬਣਾਉਂਦੇ ਹਾਂ।
ਕੁਦਰਤ ਨੇ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਹੁਨਰ ਜ਼ਰੂਰ ਬਖਸ਼ਿਆ ਹੁੰਦਾ ਹੈ, ਲੇਕਿਨ ਉਸ ਹੁਨਰਮੰਦ ਕਲਾਕਾਰ ਨੂੰ ਕਿਸੇ ਪਾਰਖੀ ਨਜ਼ਰ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਕਹਿੰਦੇ ਹਨ ਕਿ ਜੋਹਰੀ ਹੀ ਇੱਕ ਹੀਰੇ ਦੀ ਪਹਿਚਾਣ ਕਰ ਸਕਦਾ ਹੈ ਤੇ ਉਸ ਨੂੰ ਤਰਾਸ਼ ਕੇ ਉਸ ਦੀ ਕਲਾ ਨੂੰ ਨਿਖਾਰ ਸਕਦਾ ਹੈ। ਐਸੇ ਹੀ ਇੱਕ ਹੁਨਰਮੰਦ ਕਲਾਕਾਰ ਕੋਲ ਪਹੁੰਚੇ ਹਾਂ, ਜਿਸ ਨੂੰ ਕੁਦਰਤ ਨੇ ਕਾਫੀ ਵੱਡਾ ਹੁਨਰ ਬਖਸ਼ਿਆ ਹੈ, ਲੇਕਿਨ ਉਸ ਨੂੰ ਇੱਕ ਪਾਰਖੀ ਨਜ਼ਰ ਦੀ ਜ਼ਰੂਰਤ ਹੈ। ਆਪਣਾ ਤੇ ਪਰਿਵਾਰ ਦਾ ਪੇਟ ਪਾਲਣ ਦੇ ਲਈ ਉਹ ਰਾਜ ਮਿਸਤਰੀਆਂ ਦੇ ਨਾਲ ਮਜ਼ਦੂਰੀ ਦਾ ਕੰਮ ਕਰਦਾ ਹੈ, ਪਰ ਉਸ ਦਾ ਹੁਨਰ ਤੁਹਾਨੂੰ ਮੈਂ ਦਿਖਾ ਦਿਆਂ। ਜਿੱਥੇ ਉਹ ਮਜ਼ਦੂਰੀ ਕਰ ਰਿਹਾ ਹੈ ਉਸ ਜਗ੍ਹਾ ਤੇ ਪਹੁੰਚੇ ਹਾਂ ਤੇ ਕੁਝ ਉਸ ਵੱਲੋਂ ਬਣਾਈਆਂ ਗਈਆਂ ਤਸਵੀਰਾਂ ਜੋ ਕਿ ਉਸਨੇ ਆਪਣੇ ਹੁਨਰ ਦੇ ਨਾਲ ਬਣਾਈਆਂ ਸੀ, ਉਹ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਕਲਾਕਾਰ ਦੇ ਕੋਲ ਕਿਸ ਤਰੀਕੇ ਦਾ ਹੁਨਰ ਹੈ।
ਹੂਬਹੂ ਤਸਵੀਰ ਆਪਣੀ ਕਲਾ ਦੇ ਨਾਲ ਇਹਨਾਂ ਸਫੇਦ ਕਾਗਜ਼ਾਂ ਦੇ ਉੱਤੇ ਉਤਾਰ ਦਿੰਦਾ ਹੈ। ਚਾਹੇ ਪੈਨਸਲ ਨਾਲ ਕਲਾਕਾਰੀ ਕਰਨੀ ਹੋਵੇ ਜਾਂ ਫਿਰ ਰੰਗਾਂ ਦੇ ਨਾਲ ਕਲਾਕਾਰੀ ਕਰਨੀ ਹੋਵੇ, ਜਿਸ ਤਰੀਕੇ ਦੀ ਤਸਵੀਰ ਬਣਾਉਣੀ ਹੋਵੇ, ਚਾਹੇ ਉਹ ਧਾਰਮਿਕ ਹੋਵੇ ਜਾਂ ਫਿਰ ਕਿਸੇ ਕਲਾਕਾਰ ਦੀ ਹੋਵੇ ਜਾਂ ਫਿਰ ਤੁਸੀਂ ਆਪਣੀ ਕੋਈ ਤਸਵੀਰ ਬਣਾਉਣੀ ਹੋਵੇ, ਤਾਂ ਉਸ ਨੂੰ ਥੋੜ੍ਹਾ ਟਾਈਮ ਚਾਹੀਦਾ ਹੈ, ਤਾਂ ਹੂਬਹੂ ਤੁਹਾਡੀ ਤਸਵੀਰ ਉਹ ਇਸ ਤਸਵੀਰਾਂ ਦੇ ਵਾਂਗ ਇਸ ਕਾਗਜ਼ ਦੇ ਉੱਤੇ ਉਤਾਰ ਦੇਵੇਗਾ। ਤੁਹਾਨੂੰ ਉਸ ਕਲਾਕਾਰ ਦੇ ਨਾਲ ਵੀ ਮਿਲਾਵਾਂਗੇ ਜਿਸ ਦਾ ਨਾਮ ਹੈ ਗੁਰਮੀਤ ਸਿੰਘ ਉਰਫ ਹੀਰਾ। ਪਿਤਾ ਬਚਪਨ ਤੋਂ ਲਾਪਤਾ ਹੋ ਗਏ, ਹਾਲੇ ਤੱਕ ਘਰ ਨਹੀਂ ਪਹੁੰਚੇ, ਪਰ ਮਾਤਾ ਨੇ ਇਹਨਾਂ ਤਿੰਨਾਂ ਭੈਣ ਭਰਾਵਾਂ ਨੂੰ ਪੜ੍ਹਾਇਆ ਲਿਖਾਇਆ, ਪਾਲਿਆ ਪੋਸਿਆ। ਲੇਕਿਨ ਅੱਜ ਇਹ ਕਲਾਕਾਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਮਜ਼ਦੂਰੀ ਦਾ ਕੰਮ ਕਰ ਰਿਹਾ ਹੈ। ਤਸਵੀਰਾਂ 'ਚ ਤੁਹਾਨੂੰ ਮੈਂ ਦਿਖਾ ਦਿਆਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਗੁਰਮੀਤ ਸਿੰਘ ਦੇ ਵੱਲੋਂ ਤਸਵੀਰ ਇੱਕ ਕਲਾਕਾਰ ਦੀ ਫੋਨ ਦੇ ਵਿੱਚੋਂ ਦੇਖ ਕੇ ਤਿਆਰ ਕੀਤੀ ਜਾ ਰਹੀ ਹੈ। ਹੁਨਰ ਇਸ ਕਦਰ ਦਾ ਹੈ ਕਿ ਜਿਹੜੀ ਤਸਵੀਰ ਤੁਸੀਂ ਕਹੋ ਉਸੇ ਤਰੀਕੇ ਦੀ ਤਸਵੀਰਾਂ ਤਿਆਰ ਕਰ ਦਿੰਦਾ ਹੈ। ਤੇ ਦੂਸਰੇ ਪਾਸੇ ਇਕੱਲਾ ਇਹੀ ਹੁਨਰ ਨਹੀਂ ਹੈ, ਗਾਣੇ ਵੀ ਲਿਖਦਾ ਹੈ। ਸੌ ਦੇ ਕਰੀਬ ਗਾਣੇ ਲਿਖੇ ਹੋਏ ਹਨ ਤੇ ਉਹਨਾਂ ਦੀਆਂ ਤਰਜ਼ਾਂ ਵੀ ਤਿਆਰ ਕੀਤੀਆਂ ਹੋਈਆਂ ਹਨ। ਪਰ ਮੈਂ ਗੱਲ ਕੀਤੀ ਨਾ ਕਿ ਇੱਕ ਪਾਰਖੀ ਨਜ਼ਰ ਦੀ ਇਸ ਕਲਾਕਾਰ ਨੂੰ ਜ਼ਰੂਰਤ ਹੈ, ਕਿਉਂਕਿ ਪੇਟ ਪਾਲਣ ਦੇ ਲਈ ਮਿਹਨਤ ਕਰ ਰਿਹਾ ਹੈ, ਮਜ਼ਦੂਰੀ ਕਰ ਰਿਹਾ ਹੈ, ਪਰ ਹੁਨਰ ਕਲਾ ਦਾ ਕੁਦਰਤ ਨੇ ਭਰ ਭਰ ਕੇ ਇਸ ਦੇ ਕੋਲ ਦਿੱਤਾ ਹੋਇਆ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿਆਂ ਇਸ ਦੀਆਂ ਪੇਂਟਿੰਗ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜੋ ਛੋਟੀਆਂ-ਛੋਟੀਆਂ ਬਣੀਆਂ ਹੋਈਆਂ ਨੇ, ਇਹ ਸਾਰੀਆਂ ਇਸ ਕਲਾਕਾਰ ਦੇ ਵੱਲੋਂ ਹੀ ਤਿਆਰ ਕੀਤੀਆਂ ਹੋਈਆਂ ਨੇ। ਇਸੇ ਤਰੀਕੇ ਨਾਲ ਹੋਰ ਵੀ ਤਸਵੀਰਾਂ ਕਾਫੀ ਜੋ ਨੇ ਇਸ ਦੇ ਵੱਲੋਂ ਤਿਆਰ ਕੀਤੀਆਂ ਹੋਈਆਂ ਨੇ। ਇੱਥੇ ਅਸੀਂ ਪਹੁੰਚੇ ਹਾਂ ਜਿੱਥੇ ਮਜ਼ਦੂਰੀ ਦਾ ਕੰਮ ਕਰਦਾ ਹੈ, ਤਾਂ ਇਸ ਨਾਲ ਗੱਲਬਾਤ ਹੋਈ ਤਾਂ ਕੁਝ ਤਸਵੀਰਾਂ ਹੀ ਲੈ ਕੇ ਆਇਆ ਆਪਣੇ ਨਾਲ ਤੇ ਤੁਹਾਨੂੰ ਉਹ ਤਸਵੀਰਾਂ ਦਿਖਾਈਆਂ ਨੇ ਜਿਹੜੀਆਂ ਇਸ ਨੇ ਕਲਾਕਾਰ ਨੇ ਬਣਾਈਆਂ ਹਨ। ਗੱਲਬਾਤ ਕਰਾਂਗੇ, ਗੁਰਮੀਤ ਸਿੰਘ ਹੀਰਾ ਸਾਡੇ ਨਾਲ ਮੌਜੂਦ ਹੈ। ਗੁਰਮੀਤ ਜੀ, ਕਲਾ ਤੁਹਾਡੇ 'ਚ ਬਹੁਤ ਬਖਸ਼ੀ ਪ੍ਰਮਾਤਮਾ ਨੇ, ਕਿਵੇਂ ਇਹ ਸ਼ੌਂਕ ਜਿਹੜਾ ਹੈ ਚਿੱਤਰਾਂ ਉਤਾਰਨ ਦਾ, ਇਹ ਪੇਂਟਿੰਗਸ ਬਣਾਉਣ ਦਾ ਕਿਵੇਂ ਪਿਆ?
ਬਸ ਸਰ, ਬਚਪਨ ਤੋਂ ਹੀ ਮੈਂ ਮਤਲਬ ਜਦੋਂ ਆਰਟਿਸਟ ਦੇ ਦੀ ਪੇਂਟਿੰਗ ਦੇਖਦਾ ਸੀ ਨਾ, ਅਤੇ ਮਨ ਦੇ ਵਿੱਚ ਇੱਕ ਉਭਾਰ ਜਿਹਾ ਪੈਦਾ ਹੁੰਦਾ ਕਿ ਯਾਰ ਮੈਂ ਵੀ ਆਰਟਿਸਟ ਬਣਾਂਗਾ ਵੱਡਾ ਹੋ ਕੇ, ਹੈ ਨਾ। ਅਤੇ ਪੜ੍ਹਾਈ ਦੇ ਨਾਲ ਨਾਲ ਹੀ ਮੈਨੂੰ ਮੈਂ ਮਤਲਬ ਸ਼ੌਂਕ ਪੈ ਗਿਆ, ਮੈਂ ਇਹ ਵੀ ਕਰਦਾ ਰਿਹਾ, ਸ਼ੀਟਾਂ ਛੋਟੀਆਂ ਛੋਟੀਆਂ ਲੈ ਕੇ ਮੈਂ ਤਾਂ ਬਣਾਉਂਦਾ ਰਿਹਾ, ਡਰਾਇੰਗ ਲੈ ਕੇ ਬਣਾਉਂਦਾ ਰਿਹਾ, ਜਾਂ ਜੇ ਕਿਸੇ ਵੇਲੇ ਨਹੀਂ ਲਈ ਜਾਣੀ ਤਾਂ ਫਿਰ ਮੈਂ ਆਪਣੀਆਂ ਕਾਪੀਆਂ 'ਤੇ ਹੀ ਲਾਈਨਾਂ ਵਾਲੀਆਂ ਕਾਪੀਆਂ 'ਤੇ ਹੀ ਸ਼ੁਰੂ ਕਰਤਾ, ਬਹੁਤ ਬਣਾਉਂਦਾ ਰਿਹਾ ਮੈਂ। ਹੌਲੀ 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 ਮੇਰਾ ਹੱਥ ਖੁੱਲ੍ਹ ਗਿਆ ਅਤੇ ਮੈਂ ਫਿਰ ਬਣਾਉਣ ਡਿਆ ਪਿਆ। ਹਾਂਜੀ।
ਕਿਹੜੀਆਂ ਕਿਹੜੀਆਂ ਤਸਵੀਰਾਂ ਹੁਣ ਤੱਕ ਤੁਸੀਂ ਬਣਾ ਲਈਆਂ ਵਾ ਜਾਂ ਫਿਰ ਕਿਸ ਤਰੀਕੇ ਦੀਆਂ ਤਸਵੀਰਾਂ ਬਣਾ ਲੈਂਦੇ ਹੋ?
ਸਰ, ਇੱਦਾਂ ਹੀ ਲਾਈਵ ਜਿੱਦਾਂ ਕੋਈ ਸਾਹਮਣੇ ਬੈਠਾ ਹੋਏ ਅਤੇ ਬਣਾ ਦਈਦੀ ਜੀ ਵੇਖ ਕੇ ਹੀ, ਅਤੇ ਬਸ ਥੋੜ੍ਹਾ ਜਿਹਾ ਟਾਈਮ ਲੱਗਦਾ ਵਾ। ਹੋਰ ਆਰਟਿਸਟ ਨਾਲ ਤੁਹਾਨੂੰ ਪਤਾ ਦੁਨੀਆ ਅਗਾਂਹ ਤੋਂ ਅਗਾਂਹ ਹੈ ਨਾ, ਅਤੇ ਥੋੜ੍ਹਾ ਜਿਹਾ ਟਾਈਮ ਲੱਗਦਾ, ਬਣਾ ਦਈਦੀ ਆ।
ਹਾਂਜੀ।
ਤੇ ਇਹ ਇਹ ਤਸਵੀਰ ਕਿਹਦੀ ਬਣਾ ਰਹੇ ਹੋ ਤੁਸੀਂ?
ਇਹ ਸਰ ਅੱਜ ਕੱਲ੍ਹ ਮਸ਼ਹੂਰ ਚੱਲ ਰਹੀ ਜੇ ਮੋਨਾਲੀਜ਼ਾ, ਮਤਲਬ ਕੁੰਭ ਦੇ ਮੇਲੇ ਵਿੱਚ ਮਾਡਲ ਬਣੀ ਜੇ, ਅਤੇ ਉਹਨਾਂ ਦੀ ਤਸਵੀਰ ਬਣਾ ਰਿਹਾ ਜੀ।
ਹਾਂ, ਠੀਕ ਹੈ। ਤੇ ਇਹ ਹੁਨਰ ਤੁਹਾਡੇ ਪਰਿਵਾਰ 'ਚ ਕਿਸੇ ਹੋਰ ਨੂੰ ਵੀ ਹੈਗਾ ਕਿ ਜਾਂ ਕਿਸੇ ਵੱਲ ਦੇਖ ਕੇ ਤੁਹਾਨੂੰ ਇਹ ਹੁਨਰ ਜਾਗਿਆ?
ਸਰ ਮੇਰੇ ਤਾਇਆ ਜੀ ਦੇ ਬੇਟੇ ਕਰਦੇ ਸੀ, ਉਹਨਾਂ ਦਾ ਨਾਮ ਅਵਤਾਰ ਸਿੰਘ ਆ ਅਤੇ ਉਹ ਹੁਣ ਉੱਦਾਂ ਉਹਨਾਂ ਦੀ ਡੈਥ ਹੋ ਗਈ ਆ। ਉਹਨਾਂ ਵੱਲ ਵੇਖ ਕੇ ਮੈਨੂੰ ਇਹ ਹੁਨਰ ਜਾਗਿਆ ਸੀ ਜਦੋਂ ਮੈਂ ਛੋਟਾ ਜਿਹਾ ਸੀ ਬਚਪਨ ਦੇ ਵਿੱਚ। ਹਾਂਜੀ।
ਤੇ ਕੁਝ ਯਾਦ ਆ ਸਭ ਤੋਂ ਪਹਿਲੀ ਤਸਵੀਰ ਕਿਹੜੀ ਬਣਾਈ ਉਦੋਂ?
ਮੈਂ ਸਰ ਸਟਾਰਟਿੰਗ ਤੋਂ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਸ਼ੁਰੂ ਕੀਤੀ ਸੀ ਛੋਟੇ ਹੁੰਦੇ ਤੋਂ ਹੀ।
ਅੱਛਾ ਜੀ।
ਹਾਂਜੀ, ਉਹਨਾਂ ਦੇ ਪਰਨਾ ਬਣਾਉਣਾ, ਨੱਕ ਅੱਖਾਂ ਜਦੋਂ ਬਣਾਉਣੀਆਂ ਤਾਂ ਮੈਨੂੰ ਲੱਗਣਾ ਵੀ ਯਾਰ ਮੈਂ ਬਣਾ ਸਕਦਾ, ਆਪਣੇ ਆਪ ਤੋਂ ਹੀ ਇੱਕ ਕੌਨਫੀਡੈਂਸ ਜਾਗਦਾ ਹੁੰਦਾ ਸੀ।
ਹੂੰ
ਪਰ ਉਹ ਮੈਨੂੰ ਕਹਿੰਦੇ ਸੀ ਨਹੀਂ ਸਹੀ ਨਹੀਂ ਬਣੀ, ਸਹੀ ਨਹੀਂ ਬਣੀ, ਅਤੇ ਮੈਂ ਆਪਣੇ ਆਪ ਨੂੰ ਹੋਰ ਨਿਖਾਰਨ ਵਾਸਤੇ ਹੋਰ ਬਣਾਇਆ ਕਰਨੀਆਂ ਅਤੇ ਇਸੇ ਤਰ੍ਹਾਂ ਕਰਕੇ ਕਰਦੇ ਅਤੇ ਹੱਥ ਵਿੱਚ ਵਾਹਿਗੁਰੂ ਜੀ ਨੇ ਕਲਾ ਪਾ ਤੀ ਅਤੇ ਮੈਂ ਹਾਂਜੀ।
ਠੀਕ ਹੈ। ਤੇ ਇੱਕ ਤਸਵੀਰ ਜਿੱਦਾਂ ਤੁਸੀਂ ਇਹ ਬਣਾਈਆਂ ਨੇ ਵੱਡੀਆਂ ਤਸਵੀਰਾਂ, ਅਗਰ ਇਸ ਤਰੀਕੇ ਦੀ ਪੈਨਸਲ ਨਾਲ ਤਸਵੀਰ ਕਿਸੇ ਦੀ ਬਣਾਉਣੀ ਹੋਵੇ ਤੇ ਕਿੰਨਾ ਟਾਈਮ ਲੱਗਦਾ ਇੱਕ ਤਸਵੀਰ ਨੂੰ ਬਣਾਉਣ ਨੂੰ?
ਹਾਂਜੀ। ਇੱਕ ਦਿਨ 'ਚ ਸਰ ਮੈਂ ਪੈਨਸਲ ਵਾਲੀ ਕੰਪਲੀਟ ਕਰ ਦਿੰਦਾ ਜੀ।
ਠੀਕ ਹੈ, ਠੀਕ
ਹਾਂ, ਵੱਡੀ ਤਸਵੀਰ। ਜੇ ਛੋਟੀਆਂ ਬਣਾਉਣ ਤਾਂ ਤੁਹਾਡੇ ਸਾਹਮਣੇ ਕੁਝ ਸੈਕਿੰਡਾਂ ਦੇ ਵਿੱਚ ਜਾਂ ਕੁਝ ਮਿੰਟਾਂ ਵਿੱਚ ਤਿਆਰ ਕਰਦੀ ਜੀ।
ਠੀਕ ਹੈ। ਤੇ ਜਿਹੜੀ ਇਹ ਕਲਰਫੁਲ ਹੁੰਦੀਆਂ ਪੇਂਟ ਵਾਲੀਆਂ ਉਹ?
ਕਲਰ ਵਾਲੇ ਫੁੱਲ ਨੂੰ ਸਰ ਜ਼ਿਆਦਾ ਟਾਈਮ ਲੱਗਦਾ, ਉਹਨਾਂ ਵਿੱਚ ਤੁਹਾਨੂੰ ਪਤਾ ਛੋਟੇ ਛੋਟੇ ਪੁਆਇੰਟ ਹੁੰਦੇ ਆ, ਬਰੀਕੀਆਂ ਦਿਖਾਉਣੀਆਂ ਹੁੰਦੀਆਂ ਜੇ, ਉਹਨੂੰ ਟਾਈਮ ਲੱਗ ਜਾਂਦਾ ਜੀ ਕਾਫੀ।
ਹੂੰ ਠੀਕ।
ਹਾਂ।
ਤੇ ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਪਰਿਵਾਰ 'ਚ ਮੰਮੀ ਜੇ, ਤਾਇਆ ਜੀ ਨੇ ਅਤੇ ਮੇਰੀ ਵਾਈਫ ਆ, ਇੱਕ ਛੋਟੂ ਕਾਕਾ ਮੇਰਾ ਅਤੇ ਭਰਾ ਜੀ, ਉਹਨਾਂ ਦੀ ਵਾਈਫ, ਉਹਨਾਂ ਦੀ ਗੁੜੀਆ, ਇੱਕ ਇੱਕ ਛੋਟਾ ਕਾਕਾ।
ਠੀਕ ਠੀਕ। ਤੇ ਪੜ੍ਹਾਈ ਕਿੱਥੋਂ ਤੱਕ ਕੀਤੀ ਹੈ?
ਪੜ੍ਹਾਈ ਸਰ ਮੈਂ ਪਲੱਸ ਟੂ ਕੀਤੀ ਜੇ। ਉਹ ਤੋਂ ਬਾਅਦ ਮੇਰੇ ਇੱਕ ਟੀਚਰ ਨੇ ਕਿਹਾ ਸੀ, ਗੁਰਦੀਪ ਸਿੰਘ ਉਹਨਾਂ ਦਾ ਨਾਮ, ਕਹਿੰਦੇ ਗੁਰਮੀਤ ਤੂੰ ਉਹ ਬਣ ਸਕਦਾ, ਆਰਟਿਸਟ ਬਣ ਸਕਦਾ ਵਾਂ ਜਾਂ ਡਰਾਇੰਗ ਟੀਚਰ ਬਣ ਸਕਦਾ ਵਾਂ ਅਤੇ ਤੂੰ ਕੋਰਸ ਕਰ ਲਾ। ਉਹਨਾਂ ਨੇ ਫਿਰ ਮੈਨੂੰ ਥੋੜ੍ਹਾ ਪ੍ਰੇਰਿਤ ਕੀਤਾ ਅਤੇ ਮੈਂ ਆਰਟ ਐਂਡ ਕਰਾਫਟ ਕੀਤਾ ਹੈ ਸਰ।
ਠੀਕ ਹੈ।
ਹਾਂ, ਪਲੱਸ ਟੂ ਤੋਂ ਬਾਅਦ।
ਉਸ ਤੋਂ ਬਾਅਦ ਹੀ ਫਿਰ ਇਹ ਇਸ ਸ਼ੌਂਕ ਵਾਲੇ ਪਾਸੇ ਪੈ ਗਏ।
ਹਾਂਜੀ ਹਾਂਜੀ। ਆਰਟ ਐਂਡ ਕਰਾਫਟ ਦਾ ਤਾਂ ਕਿਸੇ ਬੰਨੇ ਚਲੋ ਹੋਇਆ ਨਹੀਂ ਕਿ ਨੌਕਰੀ ਨਾ ਕਿਤੇ ਨਹੀਂ ਚਾਂਸ ਬਣਿਆ ਨਾ। ਵੈਸੇ ਵੀ ਅੱਜ ਕੱਲ੍ਹ ਬੀ ਏ ਕੰਪਲਸਰੀ ਜੇ, ਬੀ ਏ ਤੋਂ ਬਿਨਾਂ ਤਾਂ ਹੁੰਦਾ ਨਹੀਂ, ਅਤੇ ਮੈਂ ਪੜ੍ਹ ਨਹੀਂ ਪਾਇਆ ਆਪਣੀਆਂ ਮਜਬੂਰੀਆਂ ਕਾਰਨ, ਅਤੇ ਫਿਰ ਮੈਂ ਇੱਦਾਂ ਹੀ ਘਰੇ ਬਣਾਉਣ ਡਿਆ ਪਿਆ, ਨਾਲ ਨਾਲ ਮਜ਼ਦੂਰੀ ਮਿਹਨਤ ਮਜ਼ਦੂਰੀ ਕਰਦੀ ਜੇ, ਕਿਉਂਕਿ ਰੈਗੂਲਰ ਹੀ ਇਹ ਕੰਮ ਆਉਂਦਾ ਨਹੀਂ ਆ ਸਾਨੂੰ।
ਹੂੰ
ਹਾਂ, ਰੈਗੂਲਰ ਹੀ ਕੰਮ ਵੱਜਦਾ ਰਹੇ ਤਾਂ ਫਿਰ ਤਾਂ ਚਲੋ ਕਰਦੇ ਰਹੀਏ।
ਜਦੋਂ ਤੁਹਾਡੇ ਨਾਲ ਪਹਿਲਾਂ ਅਸੀਂ ਗੱਲਬਾਤ ਕਰ ਰਹੇ ਸੀ, ਤੁਸੀਂ ਦੱਸਿਆ ਕਿ ਤੁਹਾਡੇ ਫਾਦਰ ਬਚਪਨ ਤੋਂ ਲਾਪਤਾ ਹੋ ਗਏ ਹਨਾ, ਤੁਹਾਡੀ ਮਦਰ ਨੇ ਤੁਹਾਨੂੰ ਤਿੰਨਾਂ ਨੂੰ ਬੜਾ ਮਿਹਨਤ ਕਰਕੇ ਪਾਲਿਆ ਪੋਸਿਆ, ਤੇ ਤੁਸੀਂ ਤੁਹਾਡੇ ਕੋਲ ਹੁਨਰ ਵੀ ਹੈਗਾ, ਤੁਸੀਂ ਪੜ੍ਹੇ ਲਿਖੇ ਵੀ ਹੋ, ਤੇ ਫਿਰ ਵੀ ਤੁਹਾਨੂੰ ਮਜ਼ਦੂਰੀ ਕਰਨੀ ਪੈ ਰਹੀ।
ਹਾਂਜੀ ਹਾਂਜੀ। ਸਰ ਕੀ ਦੱਸੀਏ, ਇੱਦਾਂ ਹੀ ਭੱਜ ਦੌੜ ਨਹੀਂ ਹੁੰਦੀ ਜਾਂ ਬੰਦਾ ਬਾਹਰ ਅੰਦਰ ਜਾ ਕੇ ਕਿਸੇ ਨੂੰ ਮਿਲੇ ਹੈ ਨਾ, ਘਰ ਘਰ ਦੀਆਂ ਮਜਬੂਰੀਆਂ ਕਾਰਨ ਉੱਥੇ ਇੱਕ ਦੱਬੇ ਹਾਂ ਅਤੇ ਬਸ ਫਿਰ ਇੱਕ ਤਾਂ ਬਾਲਟਾ ਹੀ ਨਜ਼ਰ ਆਉਂਦਾ ਵੀ ਇਹੋ ਢੋ ਲਈਏ, ਫਿਰ ਕੀ ਕਰਨਾ ਜੀ ਹੋਰ ਬਾਕੀ।
ਤੇ ਇਸ ਹੁਨਰ ਦਾ ਕੋਈ ਪਾਰਖ ਹੀ ਨਹੀਂ ਮਿਲਿਆ, ਜਾਂ ਇਸ ਹੁਨਰ ਦੇ ਜ਼ਰੀਏ ਤੁਸੀਂ ਚਾਹੋ ਤੇ ਜੇ ਕਮਾਈ ਕਰ ਸਕੋ ਤੇ ਨਹੀਂ ਹੋ ਪਾ ਰਹੀ?
ਸਰ ਮਤਲਬ ਕੁਝ ਇਨਸਾਨ ਆਏ ਜ਼ਿੰਦਗੀ 'ਚ ਇੱਦਾਂ ਦੇ ਜਿੰਨ ਜਿਹੜੇ ਕਹਿੰਦੇ ਸੀ ਕਿ ਯਾਰ ਅਸੀਂ ਤੇਰੇ ਜੋਹਰੀ ਹਾਂ, ਅਸੀਂ ਤੈਨੂੰ ਪਰਖ ਲਿਆ, ਅਸੀਂ ਤੈਨੂੰ ਅਗਾਂਹ ਖੜਾਂਗੇ, ਪਰ ਪਤਾ ਨਹੀਂ ਸਰ ਟਾਈਮ ਦੇ ਟਾਈਮ ਆ ਕੇ ਫਿਰ ਪਿਛਾਂਹ ਹਟ ਗਏ। ਕੀ ਮੇਰੀ ਕੋਈ ਕਿਸਮਤ ਦੇ ਵਿੱਚ ਜਾਂ ਕੋਈ ਫਰਕ ਹੋਵੇਗਾ, ਪਤਾ ਨਹੀਂ ਸਰ ਕੀ ਹਿਸਾਬ ਕਿਤਾਬ ਬਣਿਆ।
ਹੂੰ ਹੂੰ ਠੀਕ ਹੈ। ਤੇ ਕਿੱਥੇ ਕਿੱਥੇ ਹੁਣ ਤੱਕ ਆਪਣਾ ਹੁਨਰ ਇਹ ਜਾ ਕੇ ਦਿਖਾ ਚੁੱਕੇ ਹੋ ਲੋਕਾਂ ਨੂੰ?
ਮੈਂ ਸਰ ਗੁਰਦੁਆਰਿਆਂ ਵਿੱਚ ਜਾ ਕੇ ਲਾਈਵ ਪੇਂਟਿੰਗਾਂ ਬਣਾਉਂਦਾ ਜੇ ਸਟੈਂਡ ਲਾ ਕੇ।
ਠੀਕ ਹੈ।
ਮੇਰੇ ਨਾਲ ਇੱਕ ਆਕਾਸ਼ਦੀਪ ਲੜਕਾ, ਮੇਰੇ ਮਾਮਾ ਜੀ ਦਾ ਬੇਟਾ ਵਾ, ਉਹ ਹੁੰਦਾ ਜੀ, ਉਹ ਵੀ ਬਹੁਤ ਵਧੀਆ ਕਲਾਕਾਰ ਆ। ਅਸੀਂ ਦੋਵੇਂ ਜਾ ਕੇ ਮਤਲਬ ਇਹ ਪੇਂਟਿੰਗਾਂ ਬਣਾਉਂਦੇ ਹਾਂ।
ਮਿਹਨਤ ਕਰਨੀ, ਕਹਿੰਦੇ ਮਿਹਨਤ ਕਰਨ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ, ਹੈ ਨਾ? ਤੁਸੀਂ ਮਿਹਨਤ ਮਜ਼ਦੂਰੀ ਕਰ ਰਹੇ ਹੋ, ਵਧੀਆ ਕੰਮ ਆ, ਕਿਉਂਕਿ ਮਿਹਨਤ ਦੇ ਉੱਤੇ ਕਿਸੇ ਦਾ ਕੋਈ ਮਿਹਣਾ ਨਹੀਂ ਹੁੰਦਾ, ਹੈ ਨਾ? ਪਰ ਕਿਤੇ ਨਾ ਕਿਤੇ ਮਨ 'ਚ ਨਹੀਂ ਆਉਂਦਾ ਵੀ ਤੁਹਾਨੂੰ ਹੁਨਰ ਵੀ ਪਰਮਾਤਮਾ ਨੇ ਬਖਸ਼ਿਆ ਵਾ, ਪਲੱਸ ਟੂ ਵੀ ਤੁਸੀਂ ਕੀਤੀ ਹੋਈ ਆ, ਫਿਰ ਵੀ ਮਜ਼ਦੂਰੀ ਕਰਨੀ ਪੈ ਰਹੀ?
ਸਰ ਬਹੁਤ ਆਉਂਦਾ ਤੇ ਬਹੁਤ ਜੇ ਇਹੋ ਚੀਜ਼ਾਂ ਸੋਚ ਸੋਚ ਕੇ ਮੈਨੂੰ ਲਿਖਣ ਦਾ ਸ਼ੌਂਕ ਪੈ ਗਿਆ, ਮੈਂ ਲਿਖਦਾ ਵੀ ਬਹੁਤ ਹਾਂ। ਹਾਂਜੀ।
ਅੱਛਾ, ਗਾਣੇ ਵੀ ਲਿਖ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਗਾਣਾ ਕਿੰਨੇ ਕੁ ਹੁਣ ਤੱਕ ਗਾਣੇ ਲਿਖੇ?
ਮੈਂ ਸਰ ਸੌ ਤੋਂ ਵੱਧ ਹੀ ਲਿਖਤੇ ਜੇ, ਤਾਂ ਤਾਂ ਲਿਖਤੇ ਜੇ ਹੁਣ ਤੱਕ।
ਤੇ ਗਾਣੇ ਲਿਖਣ ਦੀ ਸ਼ੁਰੂਆਤ ਕਿੱਦਾਂ ਹੋਈ? ਕਿਹੜੀ ਐਸੀ ਘਟਨਾ ਵਾਪਰੀ ਕਿ ਉਹ ਗਾਣੇ ਲਿਖਣੇ ਸ਼ੁਰੂ ਕਰਤੇ?
ਸਰ ਉਹ ਘਟਨਾ ਇੱਦਾਂ ਸੀ ਕਿ ਮੇਰੇ ਨਾ ਪਾਪਾ ਮਤਲਬ ਦੋ ਹਜ਼ਾਰ ਚਾਰ ਸੰਨ ਤੋਂ ਲਾਪਤਾ ਘਰੋਂ, ਅਸੀਂ ਛੋਟੇ ਛੋਟੇ ਸੀ ਅਤੇ ਬਚਪਨ ਦੇ ਵਿੱਚ ਤਾਂ ਕੋਈ ਲਿਖਣ ਲੁਖਣ ਦਾ ਕੁਝ ਪਤਾ ਨਹੀਂ ਸੀ। ਜਦੋਂ ਵੱਡਾ ਹੋਇਆ ਮੈਂ ਮਤਲਬ ਆਪਣਾ ਇਹ ਕਾਲਜ ਟਾਈਮ ਤੋਂ ਬਾਅਦ ਇੱਕ ਮਨ 'ਚ ਸੋਚ ਜਿਹੀ ਹੈਗੀ ਯਾਰ ਅਸੀਂ ਕਿੱਦਾਂ ਮਤਲਬ ਇਹ ਸਾਰਾ ਟਾਈਮ ਹੈ ਨਾ ਕੱਢਿਆ, ਸਾਡੀ ਮੰਮਾ ਨੇ ਸਾਨੂੰ ਕਿੱਦਾਂ ਪਾਲਿਆ। ਫਿਰ ਉਹ ਚੀਜ਼ ਨੂੰ ਮੈਂ ਮਤਲਬ ਆਪਣੇ ਲਾਪਤਾ ਬਾਪੂ ਦੀ ਉਡੀਕ ਵਿੱਚ ਉਹ ਗਾਣਾ ਲਿਖਿਆ।
ਹੂੰ।
ਹਾਂਜੀ।
ਲਾਈਨਾਂ ਕੋਈ ਯਾਦ ਆ ਦੋ ਕੁ ਉਹਦੀਆਂ ਗਾਣੇ ਦੀਆਂ?
ਹਾਂਜੀ ਸਰ, ਯਾਦ ਆ।
ਸੁਣਾ ਦਿਓ ਹਾਂ ਦੋ ਲਾਈਨਾਂ।
ਸਰ ਠੀਕ, ਜ਼ਰੂਰ ਜੀ। ਕੀ ਪਤਾ ਤੈਨੂੰ ਕੀ ਹੋਇਆ ਜਦੋਂ ਛੱਡ ਕੇ ਤੁਰ ਗਿਆ, ਤੂੰ ਕੀ ਜਾਣੇ ਤੇਰੇ ਪਿੱਛੋਂ ਟੱਬਰ ਰੁਲ ਗਿਆ। ਫੀਸਾਂ ਹੋਈਆਂ ਜਮਾਂ ਸਕੂਲੇ, ਗਿਆ ਸਕੂਲ ਸੀ ਛੁੱਟ। ਸੌਰੀ ਸਰ, ਭੁੱਲ ਗਿਆ ਮੈਂ।
ਅੱਖਾਂ ਭਰ ਆਈਆਂ?
ਹਾਂਜੀ ਹਾਂਜੀ ਸਰ, ਥੋੜ੍ਹਾ ਮਨ ਜਿਹਾ ਭਰ ਜਾਂਦਾ ਜਦੋਂ ਮੈਂ ਆਹ ਗਾਣਾ ਬੋਲਦਾ ਨਾ।
ਹੂੰ।
ਹਾਂਜੀ।
ਉਡੀਕ ਹੈ ਹਾਲੇ ਵੀ ਫਾਦਰ?
ਅੱਜ ਵੀ ਉਡੀਕ ਹੈ ਸਰ, ਉਡੀਕ ਰਹੇ।
ਕੋਈ ਸੋ ਖਬਰ ਮਿਲੀ ਉਹਨਾਂ ਦੀ ਹੁਣ ਤੱਕ?
ਨਹੀਂ ਸਰ, ਅਜੇ ਤੱਕ ਕਿਤੇ ਨਹੀਂ ਉਹਨਾਂ ਦੀ ਉਡੀਕ, ਅਜੇ ਤੱਕ ਨਹੀਂ ਕਿਤੇ ਮਤਲਬ ਉਹਨਾਂ ਦਾ ਨਾ ਇਹ ਕੋਈ ਨਾਮ ਪਤਾ ਨਹੀਂ ਲੱਗਾ ਵੀ ਕਿੱਥੇ ਨੇ ਕਿੱਥੇ ਨਹੀਂ, ਕੋਈ ਸੂਹ ਨਹੀਂ ਮਿਲੀ।
ਤਾਂ ਇਹਦੇ ਬੇਟੇ ਵੱਲ ਵੇਖ ਕੇ ਤੁਹਾਡਾ ਇਹ ਹੁਨਰ ਜਾਗ ਗਿਆ, ਕਲਾ ਪੇਂਟਿੰਗ ਕਰਨ ਦਾ, ਹਨਾ, ਫੋਟੋਆਂ ਬਣਾਉਣ ਦਾ, ਤਸਵੀਰਾਂ ਬਣਾਉਣ ਦਾ।
ਹਾਂਜੀ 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 ਹਾਂਜੀ।
ਤੇ ਪਿਤਾ ਦੇ ਗਮ ਨੇ ਫਿਰ ਤੁਹਾਨੂੰ ਸ਼ਾਇਰ ਬਣਾ ਤਾ, ਲਿਖਣਾ ਵੀ ਸਿਖਾ ਤਾ।
ਲਿਖਣਾ ਵੀ ਸਿਖਾ ਹਾਂਜੀ, ਸ਼ਾਇਰ ਬਣਾ ਤਾ, ਹਾਂਜੀ।
ਤੇ ਕਦੀ ਹੁਣ ਤੱਕ ਅ, ਜਿਹੜੇ ਗਾਣੇ ਲਿਖੇ ਆ ਉਹ ਕਿਸੇ ਗਾਇਕ ਨੇ ਗਾਣ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਾਇਕਾਂ ਤੱਕ ਜਾਂ ਫਿਰ ਸੰਗੀਤਕਾਰਾਂ ਤੱਕ ਜਾਂ ਫਿਰ ਕਿਸੇ ਗਾਇਕ ਨੇ ਗਾਇਆ ਹੋਵੇ?
ਹਾਂਜੀ। ਇਹ ਸਰ ਮੈਂ ਨਾ ਮਤਲਬ ਸਾਡੇ ਬਟਾਲੇ ਦੇ ਨਾ ਦੀਪ ਮਠਾਰੂ ਜੀ ਆ ਇੱਕ ਵੀਰ, ਉਹਨਾਂ ਨੇ ਮਤਲਬ ਕਾਫੀ ਉਹਨਾਂ ਦਾ ਪਿੱਛੇ ਰੌਲਾ ਜਿਹਾ ਰਿਹਾ, ਉਹਨਾਂ ਨੇ ਸਲਫਾਸ ਖਾ ਲਈ ਸੀ ਹੈ ਨਾ।
ਹੂੰ।
ਉਹਨਾਂ ਨੇ ਇੱਕ ਮੇਰਾ ਗਾਣਾ ਇੱਕ ਬੋਲਿਆ ਸੀ ਉੱਦਾਂ ਬੇਬੇ ਜੀ ਦਾ ਸੁਪਨਾ, ਪਰ ਕਾਫੀ ਵਧੀਆ ਰਿਸਪੋਂਸ ਵਿਊ ਆਏ, ਪਰ ਉਹ ਜਦੋਂ ਉਹਨਾਂ ਨੇ ਘਟਨਾ ਉਹ ਮਤਲਬ ਕਰਤੀ ਆ, ਉਹ ਤੋਂ ਬਾਅਦ ਸਰ ਮੇਰਾ ਤਾਂ ਕੁਝ ਬਾਅਦ 'ਚ ਬਣਿਆ ਨਹੀਂ, ਕੋਈ ਗਾਣਾ ਗੁਣਾ ਚੱਲਿਆ ਨਹੀਂ ਉਹ ਤੋਂ ਬਾਅਦ, ਨਾ ਹੀ ਕਿਸੇ ਨੇ ਲਿਆ।
ਹੂੰ। ਹੂੰ। ਹੂੰ।
ਹਾਂਜੀ।
ਕਿਸੇ ਨੇ ਅੱਜ ਤੱਕ ਪਹੁੰਚ ਵੀ ਨਹੀਂ ਕੀਤੀ ਤੁਹਾਡੇ ਤੱਕ?
ਨਹੀਂ ਸਰ, ਕਿਸੇ ਨੇ ਨਹੀਂ ਅਜੇ ਤੱਕ ਪਹੁੰਚ ਕੀਤੀ। ਮੈਂ ਉੱਦਾਂ ਆਪਣੀ I D Insta I D 'ਤੇ ਪਾਉਂਦਾ ਰਹਿੰਦਾ ਜੇ ਗਾਣਾ ਕੋਈ ਨਾ ਕੋਈ ਲਿਖ ਕੇ ਜਾਂ ਕਿੱਦਾਂ, ਪਰ ਨਹੀਂ ਅਜੇ ਤੱਕ ਕਿਸੇ ਵੱਲੋਂ ਕੋਈ ਰਿਸਪੋਂਸ ਨਹੀਂ ਚੰਗਾ ਮਿਲਿਆ।
ਤਸਵੀਰਾਂ ਹੁਣ ਤੱਕ ਕਿੰਨੀਆਂ ਕੁ ਬਣਾਈਆਂ? ਕਿਉਂਕਿ ਜਿੱਥੇ ਤੁਸੀਂ ਕੰਮ ਤੇ ਲੱਗੇ ਹੋਏ ਸੀ ਉੱਥੇ ਉੱਥੇ ਪਹੁੰਚ ਗਏ, ਜਿੰਨੀਆਂ ਕੁ ਤੁਸੀਂ ਨਾਲ ਲਿਆ ਸਕੇ ਸੀ ਉਹ ਵਿਖਾ ਵੀ ਦਿੱਤੀਆਂ।
ਹਾਂਜੀ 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 ਹਾਂਜੀ।
ਹੁਣ ਤੱਕ ਤਸਵੀਰਾਂ ਕਿੰਨੀਆਂ ਕੁ ਬਣਾ ਚੁੱਕੇ ਹੋ?
ਸਰ ਅਣਗਿਣਤ, ਮੈਨੂੰ ਤਾਂ ਕੋਈ ਗਿਣਤੀ ਵੀ ਨਹੀਂ ਹੈਗੀ, ਬਹੁਤ ਬਣਾਦੇ, ਬਚਪਨ ਤੋਂ ਹੁਣ ਤੱਕ ਤਸਵੀਰਾਂ ਬਣਾਉਂਦਾ ਆਉਣ ਡਿਆ ਜੀ।
ਹਾਂਜੀ।
ਇਹਦਾ ਫਿਰ ਖਰਚਾ ਵੀ ਤਾਂ ਹੁੰਦਾ ਨਾ, ਪੈਨ, ਪੈਨਸਲਾਂ, ਕਾਗਜ਼, ਜੇ ਉਹ ਸਾਰਾ ਪੇਂਟ ਦਾ ਵੀ ਖਰਚਾ, ਤੇ ਤੁਸੀਂ ਤੇ ਮਜ਼ਦੂਰੀ ਕਰ ਰਹੇ ਹੋ, ਤੇ ਇਹ ਖਰਚਾ ਫਿਰ ਕਿੱਦਾਂ ਸਾਰਾ ਮੈਨੇਜ ਕਰਦੇ ਹੋ?
ਹਾਂਜੀ ਹਾਂਜੀ। ਸਰ, ਮਤਲਬ ਜਿਹੜੇ ਤੇ ਬਣਵਾਉਂਦੇ ਜੇ ਮੇਰੇ ਕੋਲ, ਕਿਸੇ ਵੇਲੇ ਜਦੋਂ ਉਹ ਪੈਸੇ ਪੂਸੇ ਭਰਦੇ ਆ ਕੋਈ, ਜਿੰਨੇ ਵੀ ਮੈਂ ਕਵਾਂ, ਜੇ ਉਹਨੇ ਭਰ ਦੇਣ ਜਾਂ ਘੱਟ ਭਰ ਦੇਣ, ਉਹਦੇ ਵਿੱਚ ਮੈਂ ਕੁਝ ਆਪਣੇ ਪੈਸੇ ਪਾ ਕੇ ਮੈਂ ਸਮਾਨ ਸਮੂਨ ਲੈ ਆਉਂਦਾ ਵਾਂ। ਠੀਕ ਹੈ, ਫਿਰ ਉਹਦੇ ਵਿੱਚ ਹੀ ਚਲੋ ਇੱਦਾਂ ਟਾਈਮ ਪਾਸ ਕਰੀ ਜਾਈਦਾ। <laughs> ਜਦੋਂ ਮਤਲਬ ਸ਼ੌਂਕ ਕਿਸੇ ਵੇਲੇ ਰਾਤ ਵੀ ਜੀਅ ਕਰਦਾ ਉੱਠ ਕੇ ਬਣਾਉਣ ਨੂੰ ਵੀ ਯਾਰ ਮੇਰੇ 'ਚ ਕਲਾ, ਮੈਂ ਕੁਝ ਬਣਾਵਾਂ ਹੈ ਨਾ, ਕੁਝ ਕੋਈ ਤਸਵੀਰ ਬਣਾਵਾਂ, ਮੈਂ ਫਿਰ ਬਣਾਉਣ ਡੈ ਪੈਂਦਾ ਜੀ। ਸਮਾਨ ਕਿਸੇ ਵੇਲੇ ਨਹੀਂ ਹੁੰਦਾ, ਫਿਰ ਥੋੜ੍ਹਾ ਹੁੰਦਾ ਵੀ ਯਾਰ ਕਾਸ਼ ਮੇਰੇ ਕੋਲ ਸਮਾਨ ਹੁੰਦਾ ਤਾਂ ਮੈਂ ਬਣਾਉਂਦਾ। <laughs> ਹਾਂਜੀ।
ਮਤਲਬ ਕਿ ਜੇ ਕਹਿ ਲਿਆ ਜਾਵੇ ਤੇ ਜਿਹੜੇ ਹਾਲਾਤ ਨੇ ਘਰ ਦੇ, ਉਹ ਵੀ ਕਿਤੇ ਨਾ ਕਿਤੇ ਅੜਚਨ ਬਣੇ ਹਨਾ ਤੁਹਾਡੀ ਇਸ ਕਲਾ ਦੇ ਵਿੱਚ।
ਬਹੁਤ ਬਹੁਤ ਵੱਡੀ ਬਹੁਤ ਵੱਡੀ ਅੜਚਣ ਆ ਉਹ। ਤੇ ਮੇਰੇ ਇੱਦਾਂ ਘਰ ਦੇ ਮੰਮੀ ਨਹੀਂ ਤੇ ਕਹਿੰਦੇ ਵੀ ਚਲੋ ਮੁੰਡਾ ਸਾਡਾ ਕਲਾਕਾਰ ਹੈ, ਕਿਸੇ ਨਾ ਕਿਸੇ ਬੰਨੇ ਲੱਗੇ, ਪਰ ਮਜਬੂਰੀ ਜਿਹੜੀ ਨਾ ਕੁਛ ਕਰਨ ਨਹੀਂ ਦਿੰਦੀ ਹੈ ਨਾ, ਘਰਾਂ ਦੇ ਖਰਚੇ ਜਿਹੜੇ ਤੁਹਾਨੂੰ ਪਤਾ।
ਆਪਣੇ ਲਫ਼ਜ਼ਾਂ ਦੇ ਵਿੱਚ ਅੱਜ ਦੀ ਜਨਰੇਸ਼ਨ ਨੂੰ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਨੌਜਵਾਨ ਪੀੜ੍ਹੀ ਨਾ ਕਈ ਵਾਰੀ ਹਥਿਆਰ ਸੁੱਟ ਬੈਠਦੀ ਹੈ ਤੇ ਗਲਤ ਰਾਹ ਤੁਰ ਪੈਂਦੀ ਹੈ। ਤੁਸੀਂ, ਤੁਹਾਡੇ ਕੋਲ ਕਲਾ ਵੀ ਹੈਗੀ ਆ, ਲੇਕਿਨ ਫਿਰ ਵੀ ਤੁਸੀਂ ਗਲਤ ਰਾਹ ਨਹੀਂ ਤੁਰੇ, ਮਿਹਨਤ ਕਰ ਰਹੇ ਹੋ, ਮਜ਼ਦੂਰੀ ਕਰ ਰਹੇ ਹੋ।
ਸਰ, ਮੈਂ ਤਾਂ ਇਹੋ ਹੀ ਕਹਿਣਾ ਚਾਹੁੰਦਾ ਕਿ ਚਲੋ ਮਤਲਬ ਜਿੱਦਾਂ ਕਿ ਅੱਜ ਕੱਲ੍ਹ ਦੇ ਮੁੰਡੇ ਜਿਹੜੇ ਆ, ਚਲੋ ਕਈਆਂ ਕੋਲ ਹੁਨਰ ਹੈਗਾ, ਕਈਆਂ ਕੋਲ ਨਹੀਂ ਵੀ ਹੈਗਾ ਹੈ ਨਾ, ਉਹ ਨਸ਼ਿਆਂ ਦੇ ਵਿੱਚ ਪੈ ਗਏ ਆ ਹੈ ਨਾ, ਵੀ ਨਸ਼ਿਆਂ ਦੇ ਵਿੱਚ ਪੈ ਕੇ ਅਤੇ ਆਪਣਾ ਜੀਵਨ ਨਸ਼ਟ ਕੀਤਾ ਹੋਇਆ ਵਾ। ਮੈਂ ਚਾਹੁੰਦਾ ਤਾਂ ਮੈਂ ਵੀ ਇੱਦਾਂ ਕਰਦਾ, ਪਲੱਸ ਟੂ ਕੀਤੀ ਆ, ਪੜ੍ਹਾਈ ਕੀਤੀ, ਇੰਨਾ ਵਧ ਵਧੀਆ ਹੁਨਰ ਆ, ਕਿਸੇ ਬੰਨੇ ਨਹੀਂ ਬੇੜਾ ਲੱਗਣ ਡਿਆ ਹੈ ਨਾ, ਅਤੇ ਮੈਂ ਵੀ ਸੋਚਾਂ 'ਚ ਪੈ ਕੇ ਸ਼ਾਇਦ ਨਸ਼ਿਆਂ 'ਚ ਪੈ ਜਾਂਦਾ। ਪਰ ਸਰ, ਮੈਂ ਆਪਣੇ ਆਪ ਨੂੰ ਵਾਹਿਗੁਰੂ ਦਾ ਸ਼ੁਕਰ ਕਰਦਾ ਵੀ ਇੰਨੀ ਕੁ ਵਾਹਿਗੁਰੂ ਨੇ ਸੋਚ ਬਖਸ਼ੀ ਆ ਤੇ ਮੈਂ ਮਤਲਬ ਆਪਣਾ ਦਿਹਾੜੀ 'ਤੇ ਲਾਉਂਦਾ ਕਿ ਨਹੀਂ, ਹਾਂ, ਖੁੱਲ੍ਹੇ ਦਿਲ ਨਾਲ ਦਿਹਾੜੀ ਲਾਉਂਦਾ ਵੀ ਚਲੋ ਯਾਰ ਕੁਛ ਨਾ ਕੁਛ ਘਰ ਖੜਾਂਗੇ। ਹਾਂਜੀ, ਜੇ ਆਹ ਕੰਮ ਨਹੀਂ ਆ ਰਿਹਾ, ਕੋਈ ਕਸਟਮਰ ਨਹੀਂ ਆ ਰਿਹਾ, ਤਾਂ ਮੈਂ ਚਲੋ ਦਿਹਾੜੀ 'ਤੇ ਲਾ ਸਕਦਾ ਕਿ ਨਹੀਂ। ਹਾਂ, ਮੈਂ ਸ਼ੁਕਰ ਕਰਦਾ ਵਾਹਿਗੁਰੂ ਦਾ ਅਤੇ ਮੈਂ ਚਾਹੁੰਦਾ ਸਾਰੇ ਵੀਰ ਮਤਲਬ ਕੋਈ ਵੀ ਕੋਈ ਕੋਈ ਨਾ ਕੋਈ ਕੰਮ ਜ਼ਰੂਰ ਕਰਨ, ਨਸ਼ਿਆਂ ਪ੍ਰਤੀ ਨਾ ਜਾਣ, ਨਸ਼ਿਆਂ ਵੱਲ ਨਾ ਹੋਣ।
ਜੀ ਬਿਲਕੁਲ, ਸੋਚ ਵਧੀਆ ਹੈ, ਕਲਾ ਵਧੀਆ ਹੈ ਇਸ ਹੁਨਰਮੰਦ ਦੇ ਕੋਲ, ਜਿਸ ਦਾ ਨਾਮ ਗੁਰਮੀਤ ਸਿੰਘ ਉਰਫ ਹੀਰਾ ਹੈ। ਪਰ ਪੇਟ ਪਾਲਣ ਲਈ, ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਮਜ਼ਦੂਰੀ ਕਰਦਾ ਹੈ। ਫੋਨ ਨੰਬਰ ਜ਼ਰੂਰ ਇਹਨਾਂ ਦਾ ਲਾਂਗੇ ਤਾਂ ਕਿ ਅਗਰ ਕੋਈ ਪਾਰਖੀ ਨਜ਼ਰ ਇਹਨਾਂ ਤੱਕ ਪਹੁੰਚਣਾ ਚਾਹਵੇ ਤਾਂ ਉਸ ਫੋਨ ਨੰਬਰ ਦੇ ਜ਼ਰੀਏ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦਾ ਹੈ। ਗੁਰਮੀਤ ਸਿੰਘ ਜੀ, ਆਪਣਾ ਫੋਨ ਨੰਬਰ ਇੱਕ ਵਾਰੀ ਬੋਲ ਦਿਓ ਤਾਂ ਕਿ ਜਿਹੜਾ ਕੋਈ ਪਾਰਖੀ ਨਜ਼ਰ ਪਵੇ ਇਸ ਵੀਡੀਓ ਦੇ ਉੱਤੇ ਤੇ ਤੁਹਾਡੇ ਤੱਕ ਪਹੁੰਚ ਕਰ ਸਕੇ, ਜਾਂ ਫਿਰ ਕੋਈ ਤੁਹਾਡੀ ਮਦਦ ਕਰਨਾ ਚਾਹਵੇ ਤੁਹਾਡੇ ਤੱਕ ਪਹੁੰਚ ਕਰ ਸਕੇ।
ਹਾਂਜੀ ਸਰ, ਅਠਾਸੀ ਤਿੰਨ ਪਝੱਤਰ ਪੰਜਾਹ ਇੱਕ ਉੱਨੀ, ਅਠਾਸੀ ਤਿੰਨ ਪਝੱਤਰ ਪੰਜਾਹ ਇੱਕ ਉੱਨੀ।
ਇੱਕ ਵਾਰੀ ਫਿਰ ਜੀ ਬਿਲਕੁਲ, ਇਸ ਹੁਨਰਮੰਦ ਕਲਾਕਾਰ ਗੁਰਮੀਤ ਸਿੰਘ ਉਰਫ ਹੀਰਾ ਦਾ ਇਹ ਕੰਟੈਕਟ ਨੰਬਰ ਹੈ। ਅਗਰ ਕੋਈ ਪਾਰਖੀ ਨਜ਼ਰ ਇਸ ਵੀਰ ਦੀ ਮਦਦ ਕਰਨਾ ਚਾਹਵੇ ਤਾਂ ਜ਼ਰੂਰ ਇਹਦੇ ਤੱਕ ਰਾਬਤਾ ਕਾਇਮ ਕਰਿਓ, ਕਿਉਂਕਿ ਇਸ ਹੁਨਰਮੰਦ ਕਲਾਕਾਰ ਦੇ ਕੋਲ ਇਹ ਕਲਾ ਹੈ। ਇਸ ਤੋਂ ਇਲਾਵਾ ਗਾਣੇ ਲਿਖਣ ਦਾ ਸ਼ੌਂਕ ਹੈ, ਗਾਣੇ ਵੀ ਲਿਖੇ ਹਨ। ਉਸ ਦੀਆਂ ਦੋ ਲਾਈਨਾਂ ਵੀ ਤੁਹਾਨੂੰ ਇਸ ਦੇ ਵੱਲੋਂ ਲਿਖੇ ਹੋਏ ਗਾਣੇ ਦੀਆਂ ਸੁਣਾ ਦਿੱਤੀਆਂ ਗਈਆਂ ਹਨ। ਤੇ ਇਹ ਕੁਝ ਤਸਵੀਰਾਂ ਇਹ ਆਪਣੇ ਨਾਲ ਲੈ ਕੇ ਆਏ ਸੀ ਜਿੱਥੇ ਇਹ ਕੰਮ ਕਰ ਰਹੇ ਸੀ, ਤੇ ਇਹ ਤਸਵੀਰਾਂ ਵੀ ਅਸੀਂ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ। ਹੁਨਰ ਹੈ, ਕਲਾ ਹੈ, ਪਰ ਮਜਬੂਰੀ ਹੈ ਕਿ ਅੱਜ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲਣ ਦੇ ਲਈ ਮਜ਼ਦੂਰੀ ਕਰਨੀ ਪੈ ਰਹੀ ਹੈ, ਮਿਸਤਰੀਆਂ ਦੇ ਮਗਰ ਮਜ਼ਦੂਰ ਦਾ ਕੰਮ ਕਰ ਰਿਹਾ। ਫੋਨ ਨੰਬਰ ਅਸੀਂ ਬੁਲਵਾ ਦਿੱਤਾ ਹੈ, ਅਗਰ ਕੋਈ ਇਹਨਾਂ ਦੀ ਮਦਦ ਕਰਨਾ ਚਾਹਵੇ, ਇਸ ਕਲਾਕਾਰ ਦਾ ਬਾਂਹ ਫੜਨਾ ਚਾਹਵੇ ਤਾਂ ਉਹ ਜ਼ਰੂਰ ਇਸ ਕਲਾਕਾਰ ਤੱਕ ਪਹੁੰਚ ਕਰੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।